ਇਸ ਪਰਿਵਾਰ ਦੀ ਵੀ ਜਿਹੜੀ ਆ ਮਦਦ ਕੀਤੀ ਜਾ ਰਹੀ ਆ, ਕਿਉਂਕਿ ਬੇਟੀ ਵੀ ਸਕੂਲ ਦੇ ਵਿੱਚੋਂ ਹਟ ਗਏ ਕਿਉਂਕਿ ਫੀਸ ਨਹੀਂ ਸੀ। ਮਾਂ ਮੰਜੇ ਤੇ ਪਈ ਆ, ਬਿਮਾਰ ਆ, ਹਾਰਟ ਦੀ ਪ੍ਰੋਬਲਮ ਆ, ਘਰ ਵਿਕ ਗਿਆ, ਸਭ ਕੁਝ ਵਿਕ ਗਿਆ, ਕਿਰਾਏ ਤੇ ਰਹਿਣ ਲੱਗ ਗਏ, ਕਿਰਾਇਆ ਵੀ ਨਹੀਂ ਦਿੱਤਾ ਗਿਆ, ਸਮਾਨ ਵੀ ਉੱਥੇ ਹੀ ਪਿਆ। ਹੁਣ ਕਿਸੇ ਦੇ ਕੋਲੇ ਮਿੰਨਤ ਤਰਲਾ ਕਰਕੇ ਕਿਸੇ ਦੇ ਘਰੇ ਰਹਿ ਰਹੇ ਨੇ। ਔਰ ਹੁਣ ਬੇਟਾ ਪੜ੍ਹਦਾ ਸੀ ਪਲੱਸ 1 ਚ ਔਰ ਉਹਦੀ ਵੀ ਫੀਸ ਨਾ ਦੇਣ ਕਰਕੇ ਸਕੂਲ ਦੇ ਵਿੱਚੋਂ ਵਾਰ-ਵਾਰ ਇਹ ਕਿਹਾ ਗਿਆ ਵੀ ਨਾਂ ਕੱਟ ਦਿਆਂਗੇ। ਉਹ ਬੇਟਾ ਵੀ ਦਿਹਾੜੀ ਕਰਕੇ 200-400 ਰੁਪਇਆ ਲਿਆ ਕੇ, ਦੂਜਾ ਬੇਟਾ ਵੀ ਦਿਹਾੜੀ ਕਰਕੇ ਘਰ ਦਾ ਗੁਜ਼ਾਰਾ ਤੇ ਇਸ ਮਾਂ ਦੀ ਦਵਾਈ ਲੈ ਕੇ ਆਉਂਦੇ ਆ। ਫਿਲਹਾਲ ਦੀ ਘੜੀ ਸੰਪਰਕ ਕੀਤਾ, ਜਦੋਂ ਗੱਲਬਾਤ ਹੋਈ Mandeep Singh Manna ਜੀ ਨਾਲ, ਤਾਂ ਇਹਨਾਂ ਨੇ ਅੱਜ ਇਹਨਾਂ ਦੀ 1 ਲੱਖ ਰੁਪਇਆ, ਜੋ ਇਹਨਾਂ ਨੇ ਕਿਹਾ ਵੀ ਸਾਨੂੰ 60, 65, 70 ਹਜ਼ਾਰ ਰੁਪਏ ਦੇ ਆਸ-ਪਾਸ ਦੀ ਜਿਹੜੀ ਜ਼ਰੂਰਤ ਹੈਗੀ ਆ, ਔਰ ਲੱਖ ਰੁਪਏ ਦੀ ਇਹਨਾਂ ਦੀ ਜਿਹੜੀ ਆ ਉਹ ਮਦਦ ਕਰ ਦਿੱਤੀ ਗਈ ਆ। ਮਨਦੀਪ ਭਾਜੀ, ਦੂਜਾ ਪਰਿਵਾਰ ਆ ਇਹ ਜਿਨ੍ਹਾਂ ਦੀ ਅੱਜ ਮਦਦ ਕੀਤੀ ਗਈ ਆ, ਤੇ ਕਿਵੇਂ ਪਤਾ ਲੱਗਿਆ ਸੀ ਔਰ ਕਿੰਨੀ ਕੁ ਜ਼ਰੂਰਤ ਸੀਗੀ ਜੀ?
ਇਹ ਸੁਖ ਜੀ, ਮੈਂ ਅੱਗੇ ਵੀ ਦੱਸਿਆ ਵੀ ਜਦੋਂ ਆਪਾਂ ਕਿਤੇ ਵੀ ਇਸ ਤਰ੍ਹਾਂ ਇੱਕ ਦੂਜੇ ਦਾ ਸਾਥ ਬਣਦੇ ਆ, ਦਿੰਨੇ ਆ, ਉਸ ਤੋਂ ਬਾਅਦ ਆ ਜਦੋਂ ਇੱਕ ਮੀਡੀਆ ਜੇ ਜਰੀਆ ਬਣਾਉਂਦਾ ਨਾ, ਕਿਸੇ ਦੀ ਲੋੜਵੰਦ ਦੀ ਆਵਾਜ਼ ਚੁੱਕਦਾ ਵੀ ਇਹਨੂੰ ਲੋੜ ਹੈ, ਉੱਥੇ ਦੇਣ ਵਾਲਿਆਂ ਦੇ ਧਿਆਨ 'ਚ ਵੀ ਆਉਂਦਾ ਵੀ ਯਾਰ ਅਸੀਂ ਇਹ ਸੇਵਾ ਕਰਨਾ ਚਾਹੁੰਦੇ ਇਸ ਪਰਿਵਾਰ ਨੂੰ ਵੇਖ ਕੇ। ਜਦੋਂ ਉਹਨਾਂ ਦੋ ਬੇਟੀਆਂ ਦੀ ਮਤਲਬ ਆਪਾਂ ਹੈਲਪ ਕੀਤੀ ਸੀਗੀ, ਸਾਥ ਦਿੱਤਾ ਸੀਗਾ, ਜਿਨ੍ਹਾਂ ਦੀ ਫੀਸ ਜਾਣ ਵਾਲੀ ਸੀਗੀ, ਉਸ ਤੋਂ ਬਾਅਦ ਬਹੁਤ ਸਾਰੇ ਲੋਕ ਸੰਪਰਕ ਕਰਦੇ ਨੇ। ਇਹ ਵੀ ਮੇਰੇ ਧਿਆਨ ਦੇ ਵਿੱਚ ਆਏ ਵੀ ਇਹਨਾਂ ਦੀ ਜਿਹੜੀ ਹੈ ਕਿ ਪਰਿਵਾਰ ਦੇ ਵਿੱਚ ਪੜ੍ਹਾਈ ਜਿਹੜੀ ਉਹ ਪੈਸੇ ਕਰਕੇ ਛੁੱਟ ਗਈ ਹੈ ਔਰ ਪਰਿਵਾਰ ਦੇ ਵਿੱਚ ਬਾਪ ਜਿਹੜਾ ਇਹਦਾ, ਕੀ ਨਾਮ ਭਾਊ ਤੁਹਾਡਾ? ਗੁਰਮੀਤ ਸਿੰਘ ਹੈ। ਪਿੰਡ ਇਹਨਾਂ ਦਾ ਧੱਲੇ ਕੇ ਆ, ਧੱਲੇ ਕੇ ਮੋਗੇ ਦੇ ਵਿੱਚ ਪੈਂਦਾ। ਔਰ ਉੱਥੋਂ ਪਤਾ ਲੱਗਾ ਕਿ ਬਹੁਤ ਜ਼ਿਆਦਾ ਲੋੜ ਹੈ, ਮਾਂ ਜਿਹੜੀ ਬਿਮਾਰ ਰਹਿੰਦੀ ਆ, ਪਹਿਲਾਂ ਆਪਣਾ ਮਕਾਨ ਸੀਗਾ ਉਹ ਵਿਕ ਚੁੱਕਾ ਹਨਾ, ਬਿਮਾਰੀ ਦੇ ਉੱਤੇ ਜਿਹੜੇ ਉਹ ਪੈਸੇ ਲੱਗ ਗਏ ਨੇ। ਔਰ ਤਿੰਨ ਬੱਚੇ ਨੇ ਇਸ ਪਰਿਵਾਰ ਦੇ ਵਿੱਚ, ਇੱਕ ਬੇਟਾ ਹੈ ਵੱਡਾ, ਇੱਕ ਬੇਟੀ ਹੈ ਪਲੱਸ 2 ਦੇ ਵਿੱਚ ਪੜ੍ਹਦੀ ਹੈ, ਇੱਕ ਛੋਟਾ ਬੱਚਾ, ਉਹ ਕਿਹੜੀ ਕਲਾਸ 'ਚ ਹੈ ਜੀ? ਉਹ ਪਲੱਸ 1 'ਚ ਹੈ। ਤੇ ਵੱਡਾ ਕਿਹੜੀ ਕਲਾਸ 'ਚ ਸੀਗਾ?
ਉਹ ਪਲੱਸ 2 ਸੀ, ਹਟ।
ਉਹ ਪਲੱਸ 2 ਦੇ ਵਿੱਚ ਸੀਗਾ। ਔਰ ਮਾਂ ਬਿਮਾਰ ਹੈ, ਪਿਓ ਜਿਹੜਾ ਦਿਹਾੜੀ ਕਰਦਾ, ਔਰ ਬੇਟਾ ਜਿਹੜਾ ਉਹਦੀ ਫੀਸ ਨਹੀਂ ਦਿੱਤੀ ਗਈ ਤੇ ਉਹ ਸਕੂਲ ਦੇ ਵਿੱਚ ਉਹਨੂੰ ਬਹਿਣ ਨਹੀਂ ਦਿੱਤਾ ਜਾਂਦਾ ਨਾ, ਸਕੂਲ ਦੇ ਵਿੱਚ ਜਲੀਲ ਕੀਤਾ ਜਾਂਦਾ ਔਰ ਸਕੂਲੋਂ ਜਾਣੋਂ ਹਟ ਕੇ ਆਪਣੀ ਫੀਸ ਦਾ ਇੰਤਜ਼ਾਮ ਕਰਨ ਲਈ ਉਹ ਦਿਹਾੜੀ ਕਰਨ ਚੱਲ ਜਾਂਦਾ। ਕਿੰਨੀ, 350, 400 ਰੁਪਈਆ ਦਿਹਾੜੀ ਬਣਦੀ, 500। ਬੇਟਾ ਉਹ ਕੋਸ਼ਿਸ਼ ਕਰਦਾ। ਔਰ ਇਸ ਤੋਂ ਬਾਅਦ ਜਲਾਲਤ ਕੀ ਹੈ ਵੀ ਸਕੂਲ ਦੇ ਵਿੱਚੋਂ ਫੋਨ ਆਉਂਦਾ ਕਿ ਤੁਹਾਡਾ ਬੱਚਾ ਜਿਹੜਾ ਉਹ ਸਕੂਲੇ ਨਹੀਂ ਆ ਰਿਹਾ, ਉਹਦੀ ਫੀਸ ਜਿਹੜੀ ਉਹ ਪੈਂਡਿੰਗ ਹੈ, ਤੇ ਉਹਦੇ ਮਦਰ ਉਹਨਾਂ ਨੂੰ ਕਹਿੰਦੇ ਨੇ ਵੀ ਸਾਡੀ ਫੀਸ ਨਹੀਂ ਹੈਗੀ ਕੋਲ ਸਾਡੇ, ਫੀਸ ਦਾ ਉਹ ਇੰਤਜ਼ਾਮ ਕਰ ਰਿਹਾ। ਤੇ ਉੱਤੋਂ ਹੋਰ ਧਮਕੀ ਦਿੱਤੀ ਜਾਂਦੀ ਹੈ ਵੀ ਅਸੀਂ ਸਕੂਲ ਚੋਂ ਨਾਂ ਕੱਟ ਦੇਣਾ ਉਹਦਾ। ਵੀ ਇੱਥੋਂ ਤੱਕ ਜਲਾਲਤ। ਤੇ ਆਹ ਸਾਡਾ ਸਿੱਖਿਆ ਦਾ ਪੱਧਰ ਹੈ, ਆਹ ਸਾਡਾ ਜਿਹਨੂੰ ਆਪਾਂ ਵਿੱਦਿਆ ਦਾਨ ਕਹਿੰਦੇ ਸੀ ਨਾ, ਇਹ ਦਾਨ ਹੈ ਸਾਡਾ ਯਾਰ ਵਿੱਦਿਆ ਦਾ। ਇਹੋ ਜਿਹੇ ਹਾਲਾਤ ਬਣੇ ਨੇ। ਔਰ ਜਦੋਂ ਮੈਂ ਪਰਿਵਾਰ ਦੇ ਨਾਲ ਸੰਪਰਕ ਕੀਤਾ ਜਾਂ ਜਦੋਂ ਧਿਆਨ ਦੇ ਵਿੱਚ ਆਇਆ, ਇਹ ਆਏ ਦੂਰੋਂ ਨੇ, ਮੋਗੇ ਲਾਗੇ, ਅਸੀਂ ਆਪਾਂ ਇੱਥੇ ਖੜੇ ਆ ਪਿੰਡ ਦੇ ਵਿੱਚ।
ਰਸੂਲਪੁਰ ਪਿੰਡ ਹੈ ਜੀ ਇਹ, ਮੱਖੂ ਦੇ ਲਾਗੇ।
ਰਸੂਲਪੁਰ। ਉਹਦਾ ਕਾਰਨ ਇਹ ਹੈ ਕਿ ਭਾਜੀ ਓਂਕਾਰ ਆਏ ਨੇ ਜਰਮਨੀ ਤੋਂ ਇੱਥੇ ਸੇਵਾ ਕਰਨ, ਉੱਥੇ ਗੁਰਦੁਆਰਾ ਹੈ ਗੁਰੂ ਨਾਨਕ ਨਿਵਾਸ, ਉੱਥੇ ਸੰਗਤ ਨੇ ਪੈਸੇ ਇਕੱਠੇ ਕੀਤੇ ਸੀਗੇ ਔਰ 12 ਲੱਖ ਰੁਪਈਏ ਦੇ ਕਰੀਬ ਜਿਹੜੀ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਵੀ ਉਹ ਸੇਵਾ ਜਿਹੜੀ ਉਹ ਕੀਤੀ ਗਈ ਹੈ। 2 ਲੱਖ ਕਿਸੇ ਦਾ, 1.5 ਲੱਖ ਕਿਸੇ ਦਾ, ਮਤਲਬ ਕਿਸੇ ਬੇਟੀ ਦੀ ਸ਼ਾਦੀ ਹੈ। ਔਰ ਰਸੂਲਪੁਰ ਦੇ ਵਿੱਚ ਇੱਕ ਪਰਿਵਾਰ ਹੈ ਜਿਹਦੀ ਆਪਾਂ ਹੈਲਪ ਕਰਨ ਆਏ ਸੀਗੇ, ਜਿਨ੍ਹਾਂ ਦਾ ਸਾਥ ਦੇਣ ਆਏ ਸੀਗੇ। ਔਰ ਉੱਥੇ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਤੁਹਾਨੂੰ ਗੱਡੀ ਇੱਥੋਂ ਜਾ ਕੇ ਤੇ ਹਰਪ੍ਰੀਤ ਤੁਹਾਨੂੰ ਲੈ ਆਉਂਦਾ, ਜਾਂ ਇੱਥੇ ਬੇਟਾ ਹੈ ਜਿਨ੍ਹਾਂ ਦੇ ਘਰ ਅਸੀਂ ਖੜ੍ਹੇ ਆ, ਉਹ ਤੁਹਾਨੂੰ ਉੱਥੋਂ ਲੈ ਆਉਂਦਾ ਜਾ ਕੇ ਤੇ ਤੁਹਾਡੀ ਇੱਥੇ, ਕਿਉਂਕਿ ਇਹਨਾਂ ਵਾਪਸ ਜਾਣਾ ਮਾਲਪੁਰ, ਇਹਨਾਂ ਦੇ ਬੇਟੇ ਦੀ ਸ਼ਾਦੀ ਹੈ, ਪਰਸੋਂ ਇਹਨਾਂ ਦੀ ਫਲਾਈਟ ਹੈ, ਹੋਰ ਕੰਮ ਕੁੰਮ ਇਹਨਾਂ ਸਮੇਟਣੇ ਸੀਗੇ ਔਰ ਇਸ ਪਰਿਵਾਰ ਨੂੰ ਇੱਥੇ ਬੁਲਾ ਲਿਆ ਗਿਆ। ਔਰ ਇਹਨਾਂ ਦੀ ਲੋੜ ਜਿਹੜੀ ਉਹ ਪੁੱਛੀ ਗਈ ਹੈ, ਬੇਟੀ ਦੀ ਫੀਸ ਹੈ ਮੇਰੇ ਖਿਆਲ 18,000 ਰੁਪਈਆ ਬੇਟਾ ਤੂੰ ਦੱਸਿਆ, ਔਰ ਭਰਾ ਦੀ ਫੀਸ 11,000 ਰੁਪਈਆ, 29,000 ਰੁਪਈਆ ਜਿਹੜਾ ਇਹ ਬਣਦਾ ਸੀਗਾ। ਔਰ ਇਸ ਤੋਂ ਵੱਡੀ ਤਰਾਸਦੀ, ਇਸ ਤੋਂ ਵੱਡਾ ਦੁੱਖ ਕੀ ਹੈ ਵੀ ਆਪਣਾ ਘਰ ਵਿਕ ਗਿਆ, ਕਿਸੇ ਦੇ ਘਰ ਕਿਰਾਏ ਤੇ ਰਹਿੰਦੇ ਨੇ, ਉੱਥੇ 8 ਮਹੀਨੇ ਦਾ ਕਿਰਾਇਆ ਨਹੀਂ ਦਿੱਤਾ ਗਿਆ, 5000 ਰੁਪਈਆ ਕਿਰਾਇਆ, 40,000 ਰੁਪਈਆ ਉਹ ਇਕੱਠਾ ਹੋ ਗਿਆ, ਉਸ ਘਰ ਵਾਲੇ ਨੇ ਘਰੋਂ ਕੱਢ ਦਿੱਤਾ ਤੇ ਸਮਾਨ ਜਿਹੜਾ ਉਹ ਮਾਲਕ ਨੇ ਰੱਖ ਲਿਆ ਆਪਣੇ ਕੋਲ। ਉਸ ਤੋਂ ਬਾਅਦ ਜਿਹੜਾ ਹੁਣ ਤੁਸੀਂ ਕਿੱਥੇ ਰਹਿੰਦੇ ਹੋ ਜੀ? ਆਪਦੀ ਭੈਣ ਘਰ ਕਿਤੇ? ਆਪਦੀ ਭੈਣ ਦੇ ਘਰ ਦੇ ਬਾਹਰ ਇੱਕ ਕੋਠਾ ਪਿਆ ਜਾਂ ਉਹਦੇ ਵਿੱਚ ਇਹ ਸਾਰਾ ਟੱਬਰ ਰਹਿ ਕੇ ਗੁਜ਼ਾਰਾ ਕਰਦਾ। 29,000 ਇਹ ਬਣਦਾ ਸੀ, 40 ਉਹਦਾ ਦੇਣ ਵਾਲਾ। ਔਰ ਮੈਂ ਇਹਨਾਂ ਦੀ ਡਿਊਟੀ ਲਾਤੀ ਹੈ ਵੀ ਜੇ ਉਹਨੇ 40 ਲੈਣਾ, 40 ਲੈ ਲਵੇ, ਜੇ ਕੋਈ 25-30 ਚ ਇਹਨਾਂ ਦਾ ਸਮਾਨ ਚੁਕਾਉਣਾ ਤੇ ਚੁਕਾ ਦੇਵੇ। 29 ਤੇ ਜਿਹੜਾ 30,000 ਬਣਦਾ, 69,000, ਤੇ ਉਹਦੇ ਵਿੱਚੋਂ ਲੱਖ ਰੁਪਈਆ ਇਹਨਾਂ ਦੀ ਮਦਦ ਕਰਤੀ ਆ। ਮੈਂ ਬੱਚੀ ਨੂੰ ਕਿਹਾ ਤੂੰ ਪੜ੍ਹ ਤਗੜੀ ਹੋ ਕੇ, ਰੱਬ ਦੇਣ ਵਾਲਾ ਬੈਠਾ, ਕੁਝ ਸਾਡੇ ਕੋਲ ਜਰੀਆ ਬਣਿਆ ਜਾਊਗਾ ਤੇ ਅਸੀਂ ਜ਼ਰੂਰ ਬਣਾਂਗੇ। ਮੈਂ ਹਰ ਗੱਲ ਇੱਕੋ ਗੱਲ ਦੁਹਰਾਉਣਾ ਵੀ ਅਸੀਂ ਡਾਕੀਏ ਆ, ਅਸੀਂ ਜ਼ਰੀਏ ਆ, ਅਸੀਂ ਇਹ ਲੋਕਾਂ ਦਾ ਮੈਸੇਜ ਲੋਕਾਂ ਤੱਕ ਪਹੁੰਚਾਉਂਦੇ ਆ। ਦੇਣ ਵਾਲੇ ਵੀ ਆ ਜਾਂਦੇ ਨੇ ਤੇ ਲੈਣ ਵਾਲਿਆਂ ਦੀਆਂ ਵੀ ਲਾਈਨਾਂ ਹੀ ਲੱਗੀਆਂ ਨੇ। ਸੋ ਇੱਕ ਲਿੰਕ ਹੈ, ਇੱਕ ਸਾਥ ਹੈ, ਇਹਨੂੰ ਟੁੱਟਣ ਨਹੀਂ ਦਿੱਤਾ ਜਾਊਗਾ ਜਿੰਨਾ ਚਿਰ ਵੀ ਸਾਹ ਪ੍ਰਾਣ ਹੈਗੇ। ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਹੈ ਯਾਰ, ਪਰਿਵਾਰਾਂ ਦਾ ਪੱਧਰ ਜਿਹੜਾ ਉਹ ਚੁੱਕਣਾ ਚਾਹੀਦਾ ਵਾ। ਬੱਚੇ ਵਿਗੜਦੇ ਕਿਉਂ ਨੇ? ਘਰ 'ਚ ਜਦੋਂ ਰੋਟੀ ਨਹੀਂ ਹੈ, ਘਰ ਦੇ ਹਾਲਾਤ ਇਹੋ ਜਿਹੇ ਨੇ, ਉਹ ਬੱਚਾ ਛੋਟੀ ਉਮਰੇ ਮਤਲਬ ਦਿਹਾੜੀ ਕਰਨ ਲੱਗ ਪਿਆ, ਇਸ ਤੋਂ ਬਾਅਦ ਉਹ ਕਿਸੇ ਮਾੜੀ ਸੰਗਤ 'ਚ ਨਾ ਪਵੇ, ਕਿਉਂਕਿ ਬੱਚਿਆਂ ਦੇ ਮਨ 'ਚ ਚਾਅ ਹੁੰਦੇ ਨੇ ਜਦੋਂ ਬਾਕੀ ਬੱਚਿਆਂ ਨੂੰ ਵੇਖਦੇ ਆ ਨਾ ਵੀ ਫਲਾਣੇ ਕੋਲ ਆਹ ਸਕੂਟਰ ਹੈ, ਮੋਟਰਸਾਈਕਲ ਹੈ, ਉਹਦੇ ਘਰ ਟੀਵੀ ਹੈ, ਉਹਦੇ ਘਰ ਫਰਿੱਜ ਹੈ, ਉਹਦੇ ਘਰ ਸਾਰਾ ਕੁਝ ਹੈ, ਮੈਂ ਵੀ ਪੂਰੀਆਂ ਕਰਨੀਆਂ। ਤੇ ਜਦੋਂ ਦਿਹਾੜੀ ਨਾਲ ਪੂਰੀਆਂ ਨਹੀਂ ਨਾ ਹੁੰਦੀਆਂ, ਫਿਰ ਬੱਚਿਆਂ ਦਾ ਧਿਆਨ ਮਾੜੇ ਪਾਸੇ ਜਾਂਦਾ। ਉਹਨੂੰ ਬਚਾਉਣ ਦੀ ਇੱਕ ਕੋਸ਼ਿਸ਼ ਹੈ ਪੰਜਾਬ ਦੇ ਵਿੱਚ ਵੀ ਇੱਕ ਦੂਜੇ ਦੀ ਬਾਂਹ ਫੜੀ ਜਾਵੇ। ਔਰ ਮੈਂ ਬਹੁਤ ਸਾਰੇ ਲੋਕਾਂ ਕੋਲ ਮਾਫੀ ਵੀ ਮੰਗਦਾ ਵੀ ਬਲਕ 'ਚ ਮੈਸੇਜ ਆਉਂਦੇ ਨੇ ਸਾਨੂੰ ਵੀ ਮੇਰਾ ਵੀ ਬਣਨ ਵਾਲਾ, ਮੇਰਾ ਵੀ। ਮੇਰਾ ਖਿਆਲ ਵੀ ਇੱਕ ਦਿਨ ਦੇ ਮੈਸੇਜ ਚੈੱਕ ਕਰ ਲਏ ਜਾਣ ਨਾ, ਤੇ ਇੱਕ ਦਿਨ 'ਚ ਤੁਹਾਡਾ 10 ਕਰੋੜ ਰੁਪਈਆ ਜਿਹੜਾ ਉਹ ਮਤਲਬ ਇਹ ਤੇ ਹੋ ਨਹੀਂ ਨਾ, ਪੋਸੀਬਲ ਨਹੀਂ ਹੈਗਾ। ਫਿਰ ਅਸੀਂ ਬਹੁਤ ਲੋੜਵੰਦ ਉਹਦੇ ਵਿੱਚੋਂ ਨਿਚੋੜ ਕੱਢਦੇ ਹਾਂ, ਉਸ ਪਿੰਡ ਦੇ ਵਿੱਚੋਂ ਚੁੱਪ ਚਪੀਤੇ ਕੋਈ ਸਰਵੇ, ਅੱਜ ਕੱਲ੍ਹ ਲਿੰਕ ਹੈ ਨੈੱਟ ਦੇ ਉੱਤੇ, ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਈਦੀ, ਜੇ ਤੁਹਾਡੇ ਲਾਗੇ ਆ ਤੇ ਤੁਹਾਨੂੰ ਕਹਿ ਦਿੱਤਾ, ਇਹਦੇ ਲਾਗੇ ਆ ਤੇ ਇਹਨਾਂ ਨੂੰ ਕਹਿ ਦਿੱਤਾ। ਫਿਰ ਬਹੁਤ ਸਾਰੇ ਝੂਠ ਵੀ ਉਹਦੇ ਵਿੱਚ ਆਉਂਦੇ ਨੇ, ਪਰ ਜਿਹੜੇ ਕੋਈ ਸੱਚੇ ਵੀ ਨੇ, ਕਿਸੇ ਵੇਲੇ ਮਦਦ ਵੀ ਨਹੀਂ ਹੁੰਦੀ, ਤੇ ਮੈਂ ਮਾਫੀ ਵੀ ਚਾਹੁੰਦਾ ਉਹਨਾਂ ਕੋਲੋਂ। ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਵੀ ਇਹ ਬੱਚਿਆਂ ਦੀ ਬਾਂਹ ਜਿਹੜੀ ਉਹ ਰਲ ਮਿਲ ਕੇ ਜ਼ਰੂਰ ਫੜਨੀ ਚਾਹੀਦੀ ਆ। ਔਰ ਜਿਹੜਾ ਹੜ੍ਹਾਂ ਦਾ ਬਹਾਨਾ ਮਿਲਿਆ ਮਤਲਬ ਸੇਵਾ ਕਰਨ ਦਾ, ਵੀ ਲੋਕ ਹੜ੍ਹਾਂ ਦੇ ਵਿੱਚ ਲੋਕਾਂ ਦੀਆਂ ਫੀਸਾਂ ਵੀ ਟੁੱਟ ਗਈਆਂ, ਬੱਚੇ ਵੀ ਸਕੂਲ ਜਾਣੋਂ ਹਟ ਗਏ, ਕੰਮ ਵੀ ਮਿਲਣੋਂ ਹਟ ਗਿਆ, ਫਸਲਾਂ ਲੋਕਾਂ ਦੀਆਂ ਰੁੜ੍ਹ ਗਈਆਂ, ਜਿਵੇਂ ਆਪਾਂ ਉਸ ਪਰਿਵਾਰ ਦੀ ਵੇਖਿਆ। ਇਕੱਲੇ ਹੜ੍ਹਾਂ ਕਰਕੇ ਨਹੀਂ, ਇਸ ਤੋਂ ਅਲੱਗਾ ਵੀ ਪੰਜਾਬ ਦੇ ਬਹੁਤ ਸਾਰੇ ਹਾਲਾਤ ਇਸ ਤਰ੍ਹਾਂ ਹੀ ਨੇ, ਬੱਚਿਆਂ ਕੋਲ ਫੀਸ ਨਹੀਂ ਹੈ, ਹਨਾ। ਕਹਿੰਦੇ ਆ ਵੀ ਚਾਹੀਦਾ ਕੀ ਹੁੰਦਾ? ਬੱਚਿਆਂ ਨੂੰ ਪੜ੍ਹਾਈ, ਨੌਜਵਾਨਾਂ ਨੂੰ ਕਮਾਈ ਤੇ ਬਜ਼ੁਰਗਾਂ ਨੂੰ ਦਵਾਈ। ਤਿੰਨੇ ਚੀਜ਼ਾਂ ਹੀ ਗਰੀਬਾਂ ਨੂੰ ਤੇ ਮਿਲਦੀਆਂ ਨਹੀਂ ਯਾਰ, ਹਨਾ। ਵੱਡਾ ਬੰਦਾ ਤੇ ਆਪਦਾ ਇਲਾਜ ਵੀ ਕਰਾ ਲੈਂਦਾ ਤੇ ਉਹ ਤੁਰੀ ਫਿਰਦੀ, ਘਰ ਵੀ ਉਹਨੇ ਆਪਦਾ ਵੇਚ ਲਿਆ, ਬੱਚੇ ਅੱਗੋਂ ਪੜ੍ਹ ਨਹੀਂ ਰਹੇ। ਸੋ ਕਮ ਸੇ ਕਮ ਇਹ ਬੱਚੀ ਪਲੱਸ 2 ਕਰ ਲਈ, ਹੁਣ ਇਹ ਕਰ ਲੈਣੀ ਇਹਨੇ। ਉਸ ਤੋਂ ਬਾਅਦ ਜੋ ਵੀ ਇੱਕ ਜਿਸ ਕਾਲਜ ਜਾਣਾ ਚਾਹੁੰਦੀ ਆ, ਰੱਬ ਇਹਨੂੰ ਤਰੱਕੀਆਂ ਬਖਸ਼ੇ, ਇਹਨੂੰ ਚੰਗੀ ਨੌਕਰੀ ਦੇਵੇ, ਆਪਦੀ ਮਾਂ ਦਾ ਇਲਾਜ ਵੀ ਕਰਾਵੇ, ਆਪਦੇ ਘਰ ਦਾ ਬੰਦੋਬਸਤ ਵੀ ਕਰਾਵੇ। ਅਸੀਂ ਇੱਕ ਬਾਂਹ ਫੜਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਯਾਰ ਪੰਜਾਬ 'ਚ ਜਿੱਥੇ ਬੱਚੇ ਕੋਈ ਨਸ਼ਾ ਨਹੀਂ ਕਰਦੇ, ਜਿਨ੍ਹਾਂ ਦਾ ਧਿਆਨ ਕੋਈ ਮਾੜੇ ਕੰਮਾਂ 'ਚ ਨਹੀਂ ਹੈਗਾ, ਉਹਨਾਂ ਦੀ ਜਿਹੜਾ ਇੱਕ ਦੂਜੇ ਨਾਲ ਸਾਥ ਜ਼ਰੂਰ ਬਣਾਇਆ ਜਾਵੇ। ਜਿਵੇਂ ਭਾਈ ਸਾਹਿਬ ਨਾਲ ਸਾਥ ਬਣਾਇਆ ਵੀ 12 ਲੱਖ ਰੁਪਈਆ ਸਵੇਰ ਦਾ ਅਸੀਂ ਵੰਡਿਆ, ਔਰ ਰਾਤ ਆਉਣ ਦਾ ਕਾਰਨ ਕੀ ਹੈ ਵੀ ਉਹਨਾਂ ਕੋਲ ਟਾਈਮ ਘੱਟ ਹੈ। ਜੇ ਅਸੀਂ ਆਪਣੇ ਦੇ ਉੱਤੇ ਹੁੰਦਾ ਤਾਂ ਅਸੀਂ ਦਿਨੇ ਵੀ ਆ ਜਾਂਦੇ 11-12 ਵਜੇ, ਵੀ ਉਹਨਾਂ ਨੂੰ ਵੀ ਤੋਰਨਾ, ਉਹਨਾਂ ਵਾਪਸ ਜਾਣਾ ਜਰਮਨੀ ਦੇ ਵਿੱਚ, ਉਹਨਾਂ ਦੇ ਬੇਟੇ ਦੀ ਸ਼ਾਦੀ ਹੈ, ਉੱਥੇ ਉਹਨਾਂ ਪਹੁੰਚਣਾ ਵੀ ਹੈ। ਸੋ ਮਤਲਬ ਇਸ ਤਰੀਕੇ ਰਾਤ ਨੂੰ ਇਸ ਕਰਕੇ ਆਉਣ ਦਾ ਕਾਰਨ ਇਹ ਬਣਿਆ, ਸਬੱਬ ਇਹ ਬਣਿਆ, ਤੁਹਾਨੂੰ ਵੀ ਰਾਤ ਵੇਲੇ ਤੰਗੀ ਜਿਹੜੀ ਉਹ ਦਿੱਤੀ ਹੈ। ਸੋ ਸਾਡੇ ਵੱਲੋਂ ਇਹ ਸੇਵਾ ਹੈ ਥੋੜ੍ਹੀ ਜਿੰਨੀ ਵੀ ਹੈਗੀ ਆ ਕਬੂਲ ਕਰਨ, ਜਿਹਦੇ ਨਾਲ ਇਹਨਾਂ ਦਾ ਅੱਗੋਂ ਜ਼ਿੰਦਗੀ ਲੀਹ ਤੇ ਆਉਣੀ ਸ਼ੁਰੂ ਹੋਵੇ। ਅੱਗੋਂ ਵੀ ਜੇ ਕੋਈ ਲੋੜ ਹੋਊਗੀ ਤੇ ਕੋਸ਼ਿਸ਼ ਕਰਾਂਗੇ ਕਿ ਇਸ ਪਰਿਵਾਰ ਦੀ ਜਿਹੜੀ ਬਾਂਹ ਫੜ ਕੇ ਰੱਖੀ ਜਾਵੇ। ਔਰ ਮੈਂ ਕਹੂੰਗਾ ਵੀ ਜਿਸ ਤਰੀਕੇ ਨਾਲ ਲਿਆਂਦਾ ਵਾ ਜਾਂ ਜਿਸ ਤਰੀਕੇ ਆਏ, ਇਹਨਾਂ ਨੂੰ ਗੱਡੀ ਦੇ ਵਿੱਚ ਇਹਨਾਂ ਦੇ ਘਰ ਵੀ ਛੱਡ ਕੇ ਆਇਆ ਜਾਵੇ।
ਜੀ, ਇਹ ਇੱਕ ਮੇਰਾ ਸਵਾਲ ਹੋਰ ਬਣਦਾ ਸੀ ਛੋਟਾ ਜਿਹਾ ਇੱਥੇ, ਇਹਨਾਂ ਦਾ ਮੇਰੀ ਆਫ ਕੈਮਰਾ ਗੱਲ ਹੋਈ, ਕਹਿੰਦੇ ਵੀ ਬੇਟਾ ਨਾ ਫੁੱਟਬਾਲ ਦਾ ਖਿਡਾਰੀ ਆ, ਨਾਲੇ ਸਕੂਲਾਂ 'ਚ ਇਹ ਗੱਲ ਵੀ ਕਹਿ ਦਿੱਤੀ ਜਾਂਦੀ ਵੀ ਗੇਮ ਦੇ ਵਿੱਚ ਜਿਹੜਾ ਬੱਚਾ ਉਹਦੀਆਂ ਫੀਸਾਂ ਅਸੀਂ ਮਾਫ ਕਰ ਦਿਆਂਗੇ, ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਆ ਸਕੂਲ, ਇਹ ਗੱਲਾਂ ਕਹਿੰਦੇ ਆ ਪਹਿਲਾਂ, ਪਰ ਜਦੋਂ ਬੱਚਾ ਗੇਮ ਦੇ ਵਿੱਚ ਵਧੀਆ ਪੋਜੀਸ਼ਨਾਂ ਲਿਆਉਣ ਲੱਗ ਪੈਂਦਾ, ਵੱਡੀਆਂ ਵੱਡੀਆਂ ਟਰੋਫੀਆਂ ਲਿਆਉਣ ਲੱਗ ਪੈਂਦਾ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਤੰਗ ਕੀਤਾ ਜਾਂਦਾ। ਲੱਗਦਾ ਵੀ ਇਹ ਵੀ ਕਿਤੇ ਨਾ ਕਿਤੇ ਇੱਕ ਡਰਾਮੇਬਾਜ਼ੀ ਹੀ ਹੁੰਦੀ ਆ, ਬਸ ਖੇਡਾਂ ਦੇ ਨਾਂ ਤੇ ਕਰੀ ਚੱਲੋ।
ਦੇਖੋ ਪਤਾ ਕੀ ਆ, ਮੈਂ ਸ਼ਬਦ ਮੇਰੇ ਬੜੇ ਮਤਲਬ ਕੌੜੇ ਹੁੰਦੇ ਆ। ਜਿਹੜਾ ਤਾਂ ਸਰਕਾਰੀ ਸਕੂਲ ਹੈ ਨਾ, ਪਹਿਲੀ ਗੱਲ ਤਾਂ ਉਹਨਾਂ 'ਚ ਪੱਧਰ ਹੀ ਨੀਵਾਂ ਹੈ ਪੜ੍ਹਾਈ ਦਾ, ਉਹ ਬੋਰਡਾਂ ਦੇ ਉੱਤੇ ਵਿਖਾਇਆ ਜਾਂਦਾ ਬਹੁਤ ਵੱਡਾ। ਤੇ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਨੂੰ ਮੈਂ ਸਕੂਲ ਨਹੀਂ ਗਿਣਦਾ ਯਾਰ, ਉਹ ਇੰਡਸਟਰੀ ਹੈ, ਉਹ ਬਹੁਤ ਕਮਰਸ਼ੀਅਲ ਅਦਾਰੇ ਨੇ ਵੀ ਪੈਸੇ ਦਓਗੇ ਹੈਗੇ ਨੇ ਤੇ ਬੱਚਾ ਪੜ੍ਹ ਸਕਦਾ, ਨਹੀਂ ਹੈਗੇ ਤੇ ਨਹੀਂ ਬੱਚਾ ਪੜ੍ਹ ਸਕਦਾ। ਇਹ ਹਾਲਾਤ ਨੇ ਯਾਰ ਪੰਜਾਬ ਦੇ। ਮੈਂ ਜਿੰਨੇ ਬਾਹਰ ਬੈਠੇ ਲੋਕ ਹੈ ਨਾ, ਮੈਂ ਸੁੱਖ ਇੱਕ ਗੱਲ ਕਹਿੰਦਾ ਹੁੰਦਾ, ਨਾ ਮੈਂ ਕਿਸੇ ਦੇ ਮੈਡੀਕਲ ਤੇ ਬਹੁਤਾ ਕੰਮ ਕਰਦਾ ਹਨਾ, ਨਾ ਮੈਂ ਮਤਲਬ ਹੋਰ ਚੀਜ਼ਾਂ ਦੇ ਉੱਤੇ ਫੋਕਸ ਕਰਦਾ, ਵੀ ਇਹ ਤਿੰਨ ਚਾਰ ਚੀਜ਼ਾਂ ਨੇ ਜਿਹਦੇ ਵਿੱਚ ਪੰਜਾਬ ਦੀ ਜਵਾਨੀ ਬਚਾਈ ਜਾ ਸਕਦੀ ਹੈ। ਜੇ ਕੋਈ ਬੱਚਾ ਬਾਹਰੋਂ ਤੁਸੀਂ ਆਉਂਦੇ ਹੋ, ਮਤਲਬ ਕਿਸੇ ਦਾ ਇਲਾਜ ਹੁੰਦਾ ਹੁੰਦਾ, ਨਹੀਂ ਹੁੰਦਾ ਨਹੀਂ ਹੁੰਦਾ, ਹਨਾ, ਤੁਸੀਂ ਕਮ ਸੇ ਕਮ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਫੋਕਸ ਕਰੋ। ਤੁਹਾਨੂੰ ਕੋਈ IAS ਅਫਸਰ ਪੰਜਾਬੀ ਨਹੀਂ ਮਿਲ ਰਹੇ, ਤੁਹਾਨੂੰ ਕੋਈ IPS ਅਫਸਰ ਪੰਜਾਬੀ ਨਹੀਂ ਮਿਲ ਰਹੇ ਜਿਹੜਾ ਪੰਜਾਬ ਦਾ ਦਰਦ ਰੱਖਦੇ ਹੋਣ, ਪੰਜਾਬ ਦੇ ਇਮੋਸ਼ਨ ਸਮਝਦੇ ਹੋਣ, ਪੰਜਾਬ ਦਾ ਕਲਚਰ ਸਮਝਦੇ ਹੋਣ। ਆਪਦੇ ਬੱਚਿਆਂ ਨੂੰ ਪੜ੍ਹਾਉਣ ਦੀ ਲੋੜ ਹੈ। ਬੱਚਿਆਂ ਦੇ ਸਿਰ ਦੇ ਉੱਤੇ ਇੱਕ ਛੱਤ ਦੇ ਦਿੱਤੀ ਜਾਵੇ ਵੀ ਜਿਹੜਾ ਸਾਰੀ ਉਮਰ ਹੀ ਮਕਾਨ ਤੇ ਇੱਕੋ ਵਾਰ ਹੀ ਬਣਦਾ ਯਾਰ ਇੱਕ ਪੀੜ੍ਹੀ ਦੇ ਵਿੱਚ ਬੰਦੇ ਕੋਲੋਂ, ਆਪ ਕੋਲ ਨਾ, ਵੀ ਜਿਹੜਾ ਰੀਝ ਨਾਲ ਜਿਹਨੂੰ ਉਹ ਬਣਾਉਂਦਾ ਵਾ, ਕਮ ਸੇ ਕਮ ਉਹਨਾਂ ਨੂੰ ਛੱਤ ਦੇ ਦਿੱਤੀ ਜਾਵੇ। ਜੇ ਕੋਈ ਬੱਚਾ ਕੰਮ ਕਰਨਾ ਚਾਹੁੰਦਾ, ਜੇ ਉਹ ਨਸ਼ਾ ਨਹੀਂ ਕਰਦਾ, ਉਹਦੀ ਵਾਕਿਆ ਮਿਹਨਤ ਕਰਨਾ ਚਾਹੁੰਦਾ ਔਰ ਪੈਸੇ ਖੁਣੋਂ ਮਤਲਬ ਉਹਦਾ ਕੰਮ ਨਹੀਂ ਚੱਲ ਰਿਹਾ, ਅਸੀਂ ਉੱਥੇ ਵੀ ਕੋਸ਼ਿਸ਼ ਕਰਦੇ ਹਾਂ ਵੀ ਉਹਨੂੰ ਕੋਈ ਰੇਹੜਾ ਜਾਂ ਰੇਹੜੀ, ਅੱਜ ਕੱਲ੍ਹ ਤੇ ਰੇਹੜੀ ਵੀ ਲੱਖ ਰੁਪਈਏ ਤੋਂ ਘੱਟ ਨਹੀਂ ਬਣਦੀ ਸਟੀਲ ਵਾਲੀ ਯਾਰ, ਕਮ ਸੇ ਕਮ ਉਹਨੂੰ ਉਹ ਦੇ ਦਿੱਤਾ ਜਾਵੇ ਜਿਹਦੇ ਉੱਤੇ ਉਹ ਕੰਮ ਕਰ ਸਕੇ। ਕਿਸੇ ਦੀ ਮਤਲਬ ਪੜ੍ਹਾਈ ਦਾ, ਜੇ ਕੋਈ ਬੱਚੀ ਪੜ੍ਹਨ ਵਾਲੀ ਹੈ ਯਾਰ, ਉਹਦੀ ਜ਼ਿੰਦਗੀ ਸੁਧਰ ਜੂਗੀ, ਨਹੀਂ ਤੇ ਇਸ ਤਰ੍ਹਾਂ ਹੀ ਕਿਤੇ ਵਿਆਹੀ ਜਾਣੀ ਆ ਤੇ ਘਰ ਦੇ ਮਤਲਬ ਉੱਥੇ ਕੰਮ ਕਰਦੀ ਫਿਰੂਗੀ, ਇਸ ਤੋਂ ਵੱਧ ਬੱਚੀ ਦੀ ਸੋਚ ਹੀ ਨਹੀਂ ਰਹਿਣ ਦਿੱਤੀ ਜਾਂਦੀ, ਹਨਾ। ਜੇ ਉਹ ਪੜ੍ਹਨਾ ਚਾਹੁੰਦੀ ਆ, ਇੱਜ਼ਤ ਮਾਣ ਨਾਲ ਖਾ ਵੀ ਸਕਦੀ। ਇਹ ਜਿਹੜੇ ਮੀਆਂ ਬੀਵੀ ਨਾ ਇੱਕ ਪਹੀਆ, ਅੱਗੋਂ ਜ਼ਿੰਦਗੀ ਦੇ ਵਿੱਚ ਤਜਰਬਾ ਮਤਲਬ ਬੰਦੇ ਨੂੰ ਬਹੁਤ ਔਕੜਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਕਿਸੇ ਵੇਲੇ ਹਸਬੈਂਡ ਦਾ ਕੋਈ ਕੰਮ ਨਹੀਂ ਚੱਲ ਰਿਹਾ ਤੇ ਬੱਚੀ ਨੌਕਰੀ ਕਰ ਸਕਦੀ ਹੈ। ਇਹੋ ਜਿਹੇ ਸਾਥ ਦੇ ਨਾਲ ਇੱਕ ਦੂਜੇ ਦਾ ਸਾਥ ਨਿਭਾਇਆ ਜਾ ਸਕਦਾ। ਸੋ ਬੱਚੀਆਂ ਨੂੰ ਬਹੁਤ ਸਮਰੱਥ ਕਰਨਾ ਚਾਹੀਦਾ ਪੜ੍ਹਨ ਦੇ।
ਤਾਂ ਜੋ ਉਹ ਮਤਲਬ ਆਪਦਾ ਇਹ ਨਹੀਂ ਵੀ ਇਕੱਲਾ ਉਹ ਰੋਟੀਆਂ ਲਾਹੁਣ ਨੂੰ ਹੀ ਨੇ, ਉਹ ਭਾਂਡੇ ਮਾਂਜਣ ਨੂੰ ਹੀ ਨੇ। ਕਮ ਸੇ ਕਮ ਜੇ ਪਰਿਵਾਰ 'ਚ ਕੋਈ ਬੱਚੇ ਦੀ ਫੀਸ ਨਹੀਂ ਜਾ ਰਹੀ ਜਾਂ ਕਿਸ ਤਰ੍ਹਾਂ ਵਾ, ਉਹ ਮਾਂ ਵੀ ਬਿਮਾਰ ਹੈ ਵਿਚਾਰੀ, ਹੈ ਨਾ। ਇਸ ਤਰੀਕੇ ਜ਼ਰੂਰੀ ਨਹੀਂ ਵੀ ਘਰਾਂ ਦਾ ਕੰਮ ਕਰਕੇ ਤੇ ਤੁਸੀਂ ਬੱਚੇ ਪੜ੍ਹਾ ਨਹੀਂ ਸਕਦੇ। ਤਾਂ ਥੋੜ੍ਹੀ ਬਹੁਤੀ ਐਜੂਕੇਸ਼ਨ ਜਿਹੜੀ ਆ, ਬੇਸਿਕ ਐਜੂਕੇਸ਼ਨ ਆ ਜਾਂ ਹਾਇਰ ਐਜੂਕੇਸ਼ਨ ਆ, ਉਹ ਬੱਚੀਆਂ ਨੂੰ ਜ਼ਰੂਰ ਦੇਣੀ ਚਾਹੀਦੀ ਆ ਵੀ ਘਰ 'ਚ ਇਹੋ ਜਿਹੀਆਂ ਦਿੱਕਤਾਂ ਆ ਜਾਣ ਤੇ ਕਮ ਸੇ ਕਮ ਆਪਦੇ ਬੱਚਿਆਂ ਨੂੰ ਵੀ ਪੜ੍ਹਾਇਆ ਜਾ ਸਕੇ, ਆਪਦੇ ਬਾਪ ਦੀ ਵੀ ਬਾਂਹ ਬਣੀ ਜਾ ਸਕੇ, ਆਪਦੇ ਅੱਗੋਂ ਹਸਬੈਂਡ ਦੀ ਵੀ ਬਾਂਹ ਬਣੀ ਜਾ ਸਕੇ ਵੀ ਮੈਂ ਵੀ ਤੇਰੇ ਬਰਾਬਰ ਦੀ ਆ, ਮੈਂ ਤੇਰਾ ਜਿਹੜਾ ਉਹ ਸਾਥ ਮਤਲਬ ਦੇਣ ਨੂੰ ਤਿਆਰ ਆ। ਇਸ ਕਰਕੇ ਬੱਚੀਆਂ ਦੇ ਉੱਤੇ ਬਹੁਤ ਜ਼ਿਆਦਾ ਫੋਕਸ ਕਰਨਾ ਚਾਹੀਦਾ, ਉਹਨਾਂ ਨੂੰ ਪੜ੍ਹਾਉਣਾ ਜ਼ਰੂਰ ਚਾਹੀਦਾ। ਔਰ ਮੇਰੀ ਕੋਸ਼ਿਸ਼ ਹੈ ਵੀ ਜਿੱਥੇ ਵੀ ਬੱਚੀਆਂ ਪੜ੍ਹਨ ਵਾਲੀਆਂ ਨੇ ਤੇ ਜੇ ਕਿਤੇ ਉਹਨਾਂ ਨੂੰ ਲੋੜ ਹੈ ਤੇ ਉਹਨਾਂ ਦੀ ਪੜ੍ਹਾਈ ਦਾ ਇੰਤਜ਼ਾਮ ਕੀਤਾ ਜਾਵੇ, ਉਹਨਾਂ ਦੀ ਫੀਸ ਦਾ ਇੰਤਜ਼ਾਮ ਕੀਤਾ ਜਾਵੇ। ਮੈਂ ਆਪਦੀ ਗੱਲ ਫਿਰ ਦੁਹਰਾਉਣਾ ਕਿ ਬਹੁਤ ਭਾਵੁਕ ਹੋ ਕੇ ਮੈਂ ਅਨਾਉਂਸ ਕਰ ਜਾਂਦਾ ਵਾਂ ਵੀ ਯਾਰ ਮੈਂ ਬੈਠਾ, ਮੈਨੂੰ ਦੱਸ ਦਿਓ। ਮੈਂ ਰੱਬ ਅੱਗੇ ਅਰਦਾਸ ਕਰਦਾ ਵੀ ਰੱਬਾ ਮੈਂ ਫੌੜ ਮਾਰ ਜਾਂਦਾ ਵਾਂ ਵੀ ਤੇਰਾ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ, ਇਹ ਸਿੱਧੀਆਂ ਪਾਉਂਦਾ ਰਵੀਂ। ਜੇ ਮੈਨੂੰ ਕੋਈ ਆਸ ਨਾ ਮੈਂ ਕਹਿ ਆਉਣਾ, ਤੇਰੇ ਭਰੋਸੇ ਕਹਿ ਆਉਣਾ, ਮੇਰੀ ਕੀ ਔਕਾਤ ਹੈ, ਮੇਰੇ ਪੱਲੇ ਕੀ ਆ? ਉਹ ਰੱਬ ਚਾਹਵੇ ਤੇ ਬੰਦੇ ਨੂੰ ਭਾਵੇਂ ਵੱਡੇ ਤੋਂ ਵੱਡੇ ਨੂੰ ਵੀ ਆਪਾਂ ਕਿੰਨੇ ਵੇਖਦੇ ਆ ਵੀ ਭੁੱਖੇ ਕਰ ਦਿੰਦਾ ਤੇ ਭੁੱਖੇ ਨੂੰ ਵੀ ਰਜਾ ਦਿੰਦਾ। ਹੁਣ ਕਿਸੇ ਦੀ ਉਹ 11 ਕਰੋੜ ਦੀ ਲਾਟਰੀ ਨਿਕਲ ਆਈ ਹੈ, ਹੈ ਨਾ। ਇਹ ਰੱਬ ਦੀ ਮਿਹਰ ਹੈ, ਰੱਬ ਦੀ ਦੇਣ ਹੈ। ਸੋ ਨੀਤ ਤੁਹਾਡੀ ਠੀਕ ਠਾਕ ਰਵੇ ਤੇ ਮੈਂ ਰੱਬ ਅੱਗੇ ਇਹੋ ਅਰਦਾਸ ਕਰਦਾ, ਜੇ ਮੈਨੂੰ ਕਿਸੇ ਨੇ ਆਸ ਨਾਲ ਫੋਨ ਕੀਤਾ ਕਿਸੇ ਬੱਚੀ ਨੇ ਪੜ੍ਹਾਈ ਲਈ ਜਾਂ ਕਿਸੇ ਲਈ, ਤੇ ਕਮ ਸੇ ਕਮ ਰੱਬਾ ਮੈਨੂੰ ਇੰਨਾ ਸਮਰੱਥ ਕਰੀਂ ਵੀ ਉਹ ਮੇਰੇ ਘਰੋਂ ਜਾਂ ਮੇਰੇ ਕੋਲੋਂ ਖਾਲੀ ਨਾ ਮੁੜੇ।
ਬਾਈ ਜੀ, ਅੱਜ ਸੁਬਾਹ ਦੀ ਮਦਦ ਕਰ ਰਹੇ ਹੋ, ਕਿੰਨੀਆਂ ਬੱਚੀਆਂ ਦੀ ਮਦਦ ਹੋ ਚੁੱਕੀ, ਕਿੰਨੇ ਪਰਿਵਾਰਾਂ ਦੀ ਅੱਜ ਮਦਦ ਕਰ ਚੁੱਕੇ ਹੋ ਜੀ ਸਵੇਰ ਦੀ?
ਮੇਰਾ ਖਿਆਲ ਭਾਜੀ ਹੁਣਾਂ ਕੋਲ ਲਿਸਟ ਹੈ ਜੀ।
ਜੀ।
10, 11, ਸ਼ਾਇਦ 10 ਕੁ ਦੇ ਲਾਗੇ ਹੋਣ। ਤੇ ਬੜੀ ਖੁਸ਼ੀ ਹੋਈ ਜੀ ਅੱਜ ਇਹ ਜਿਹੜਾ ਭਾਜੀ ਹੁਣਾਂ ਦੇ ਨਾਲ ਲੱਗ ਕੇ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਮੈਂ ਤਾਂ ਇਹੀ ਕਹੂੰਗਾ ਜੀ ਭਈ ਇਹਨਾਂ ਸਾਰੇ ਵੀਰਾਂ ਨੂੰ ਜਿਹੜੇ ਇੱਦਾਂ ਲੱਗੇ ਆ ਜੀ, ਇਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੇ ਇੱਦਾਂ ਹੀ ਸੇਵਾ ਕਰਦੇ ਰਹਿਣ।
ਜੀ।
ਤੇ ਸਾਡੀਆਂ ਬੱਚੀਆਂ ਜਿਹੜੀਆਂ ਇਸ ਤਰ੍ਹਾਂ ਪੜ੍ਹਨਾ ਚਾਹੁੰਦੀਆਂ ਤੇ ਪੜ੍ਹ ਨਹੀਂ ਸਕਦੀਆਂ, ਕੋਈ ਕਾਰਨ ਬਣਦੇ ਆ, ਤੇ ਪਰਮਾਤਮਾ ਸਾਨੂੰ ਸਾਰੇ ਹੀ, ਮੈਂ ਤਾਂ ਅਰਦਾਸ ਕਰਦਾ ਤੇ ਹੱਥ ਜੋੜ ਕੇ ਬੇਨਤੀ ਕਰਦਾ NRI ਵੀਰਾਂ ਨੂੰ ਵੀ ਚਲੋ ਤੁਸੀਂ ਉੱਥੇ ਬੈਠੇ ਸਾਰੇ ਬੜੇ ਸੋਹਣੇ ਆ ਜੀ ਸਾਰੇ, ਤੇ ਸਾਰਿਆਂ ਕੋਲ ਸਮਰੱਥਾ ਹੈਗੀ ਆ। ਆਪਾਂ ਥੋੜ੍ਹਾ ਥੋੜ੍ਹਾ ਸਾਰੇ ਸਾਥ ਦਈਏ ਆਪਣੇ ਭੈਣਾਂ ਭਰਾਵਾਂ ਦੇ ਬੱਚਿਆਂ ਦੇ ਤੇ ਆਪਣੇ ਬੱਚਿਆਂ ਦੇ, ਜਿਹੜਾ ਤਾਂ ਕਿ ਇਹ ਆਪਣਾ ਭਵਿੱਖ ਉਜਲਾ ਕਰ ਸਕਣ।
ਬਿਲਕੁਲ।
ਗੁਰਦੁਆਰਾ ਸਾਹਿਬ ਨੂੰ ਦੱਸ
ਦਿਓ। ਹਾਂਜੀ।
ਇਹ ਜਿਹੜੀ ਸਾਰੀ ਮਾਇਆ ਆਈ ਹੈ ਜੀ, ਜੀ। ਇਹ ਸਟੁੱਟਗਾਰਟ ਗੁਰਦੁਆਰੇ ਦੀਆਂ ਸੰਗਤਾਂ ਵੱਲੋਂ ਆ, ਗੁਰੂ ਨਾਨਕ ਨਿਵਾਸ ਦੀਆਂ ਸੰਗਤਾਂ ਵੱਲੋਂ। ਤੇ ਮੈਂ ਤਾਂ ਇੱਕ ਵਿੱਚ ਜ਼ਰੀਆ ਬਣਿਆ ਜੀ, ਜਿੱਦਾਂ ਭਾਜੀ ਹੁਣੀ ਕਹਿੰਦੇ ਆ, ਮੈਂ ਸੇਵਾ ਉਹਨਾਂ ਦੀ ਲਿਆ ਕੇ ਮੈਨੂੰ ਬੜੀ ਇਹ ਖੁਸ਼ੀ ਹੋਈ ਹੈ ਜੀ, ਭਾਜੀ ਹੋਣੀ ਸੇਵਾ ਸੀ ਜਿੱਦਾਂ ਉਹ ਸੰਗਤਾਂ ਚਾਹੁੰਦੀਆਂ ਸੀਆਂ, ਉੱਦਾਂ ਅਸੀਂ ਇੱਕ ਦੂਜੇ ਦਾ ਸਾਥ ਦੇ ਕੇ ਨਿਭਾ ਸਕੇ ਹਾਂ।
ਜਦੋਂ ਕਿਤੇ ਮੀਟਿੰਗ ਹੁੰਦੀ ਹੁੰਦੀ, ਉੱਥੇ ਗੱਲ ਹੋ ਜਾਂਦੀ ਹੁੰਦੀ ਹੈ ਵੀ ਜਿਹੜੇ ਪੈਸੇ ਆ ਜਾਂ ਸੇਵਾ, ਇਹ ਬੜੀ ਟਿਕਾਣੇ ਤੇ ਜਾਵੇ, ਜਿਹੜਾ ਪੂਰਾ ਲੋੜਵੰਦ ਆ ਉੱਥੇ ਜਾਵੇ। ਅੱਜ ਦਿਲ ਨੂੰ ਮਿਲਿਆ ਸਕੂਨ ਵੀ ਵਾਕਈ ਜਿਹੜੀ ਸੇਵਾ ਉਹ ਡਾਊਨ ਟੂ ਅਰਥ ਗਰਾਊਂਡ ਤੇ ਜਾ ਕੇ ਜਿਹੜੀ ਸੇਵਾ ਉਹ ਵਾਕਈ ਉਹਨਾਂ ਦੀ ਜਿਹੜੀ ਮਾਇਆ ਆਈ ਉਹ ਪੂਰੇ ਟਿਕਾਣੇ ਤੇ ਪਹੁੰਚ ਰਹੀ ਹੈ।
ਦੇਖੋ ਜੀ, ਮੇਰੇ ਵੱਲੋਂ ਤਾਂ ਪੂਰੀ ਕੋਸ਼ਿਸ਼ ਇਹ ਹੋਈ ਆ ਵੀ ਇਹ ਜਿੱਦਾਂ ਉਹ ਚਾਹੁੰਦੇ ਸੀ ਉੱਦਾਂ ਕੀਤੀ ਜਾਵੇ। ਤੇ ਭਾਜੀ ਹੁਣਾਂ ਦੇ ਨਾਲ ਰਲ ਕੇ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਮੈਂ ਆਸ ਕਰਦਾ ਜੀ ਉਹ ਸੰਗਤਾਂ ਨੂੰ ਇਹ ਜਦੋਂ ਤੁਹਾਡੀ ਵੀਡੀਓ ਦੇਖਣਗੇ ਤੇ ਉਹ ਵੀ ਤਸੱਲੀ ਬਖਸ਼ ਹੋਣਗੇ ਵੀ ਸਾਡੀਆਂ ਜਿਹੜੀ ਮਾਇਆ ਇਕੱਤਰ ਕੀਤੀ ਗਈ ਉਹ ਉੱਥੇ ਗਈ ਜਿੱਥੇ ਅਸੀਂ ਚਾਹੁੰਦੇ ਸੀ।
ਜੀ ਬਿਲਕੁਲ। ਤਾਂ ਬੇਟੀ ਨਾਲ ਵੀ ਗੱਲਬਾਤ ਕਰਦੇ ਹਾਂ। ਖੁਸ਼ ਹੋ ਬੇਟਾ ਹੁਣ?
ਹਾਂਜੀ।
ਮਦਦ ਪਹਿਲਾਂ ਨਹੀਂ ਹੋਈ ਸੀ, ਭਾਜੀ ਹੁਣੀ ਆਏ, ਇਹਨਾਂ ਨੂੰ ਮਦਦ ਹੋ ਗਈ ਆ। ਪੜ੍ਹਾਈ ਕਰ ਲਓਗੇ?
ਹਾਂਜੀ, ਕਰ ਲੂੰ।
ਇੱਕ ਪ੍ਰੋਮਿਸ ਲੈਣਾ ਭਾਜੀ ਹੋਰਾਂ ਨੇ ਤੁਹਾਡੇ ਨਾਲ, ਲੈ ਲੈਣ ਪ੍ਰੋਮਿਸ ਇੱਕ?
ਹਾਂਜੀ।
ਪ੍ਰੋਮਿਸ ਇਹ ਆ।
ਪੜ੍ਹੇਂਗੀ?
ਹਾਂਜੀ।
ਕੀ ਨਾਂ ਤੇਰਾ?
ਅਰਨਾਜ਼।
ਹੈਂ?
ਅਰਨਾਜ਼।
ਅਰਨਾਜ਼।
ਹਾਂਜੀ।
ਬੈਸਟ।
ਪ੍ਰੋਮਿਸ ਕਰਨਾ ਕਿ ਪੜ੍ਹਾਈ ਦੇ ਵਿੱਚੋਂ ਵਧੀਆ ਪੋਜੀਸ਼ਨ ਹਾਸਲ ਕਰਨੀ ਆ, ਮਾਂ ਪਿਓ ਦਾ ਨਾਮ ਰੌਸ਼ਨ ਕਰਨਾ ਬਾਈ ਹੁਣਾਂ ਦਾ, ਔਰ ਅੱਗੇ ਵੀ ਮਦਦ ਕਰਨੀ ਆ ਪਰਿਵਾਰਾਂ ਦੀ ਜਿਹੜੇ ਲੋੜਵੰਦ ਹੋਣਗੇ।
ਹਾਂਜੀ।
ਪ੍ਰੋਮਿਸ ਆ ਇਹ?
ਹਾਂਜੀ, ਪ੍ਰੋਮਿਸ।
ਭੈਣੇ, ਕੁਝ ਆਸਰਾ ਹੋਇਆ ਹੁਣ ਤਾਂ?
ਹਾਂਜੀ, ਬਹੁਤ ਜ਼ਿਆਦਾ।
ਸਮਾਨ ਲੈ ਆਉਂਗੇ ਵਾਪਸ ਹੁਣ ਜਿਹੜਾ ਉੱਥੇ ਪਿਆ ਕਿਰਾਏ ਵਾਲੇ ਕੋਲ?
ਹਾਂਜੀ, ਲੈ ਆਵਾਂ।
ਤੇ ਇਹ ਪੈਸਾ ਪੜ੍ਹਾਈ ਤੇ ਲਾਇਆ ਜੇ?
ਹਾਂਜੀ ਹਾਂਜੀ,
ਕਿਉਂਕਿ ਜੇ ਬੱਚੇ ਪੜ੍ਹ ਗਏ, ਕੁਝ ਬਣ ਗਏ, ਤੁਹਾਡਾ ਇਲਾਜ ਵੀ ਕਰਾ ਲੈਣਗੇ।
ਮੈਨੂੰ ਵੀਰ ਜੀ ਇਹੀ ਟੈਨਸ਼ਨ
ਕਿਉਂਕਿ ਇੱਕ ਅੱਧੀ ਵਾਰੀ ਦਵਾਈ ਆ ਗਈ ਤੇ ਉਹਦੇ ਨਾਲ ਵੀ ਕੋਈ ਫਾਇਦਾ ਨਹੀਂ, ਜੇ ਬੱਚੇ ਪੜ੍ਹਾ ਲਓਗੇ ਨਾ ਤੇ ਉਹ ਸਾਰੀ ਜ਼ਿੰਦਗੀ ਦਾ ਹੋ ਜਾਏਗਾ।
ਹਾਂਜੀ, ਮੈਨੂੰ ਇਹੀ ਟੈਨਸ਼ਨ ਸੀਗੀ ਵੀ ਇਹ ਪੜ੍ਹਨ, ਮੈਂ ਇਹਨਾਂ ਦੀ ਟੈਨਸ਼ਨ ਨਾਲ ਹੀ ਡਿੱਗ ਪੈਂਦੀ ਸੀਗੀ ਵੀ ਇਹ ਪੜ੍ਹ ਜਾਣ, ਵੀ ਜਿਹੜੇ ਕੰਮ ਤੋਂ ਲਿਆਉਂਦੇ ਉਹ ਕਿਤੇ ਕੁਛ ਲਿਆਈ ਤਾਂ ਕਿਤੇ ਕੁਛ ਮੁੱਕ ਜਾਂਦਾ, ਇਸ ਤਰ੍ਹਾਂ ਕਰਦੇ ਸੀ।
ਤੁਸੀਂ ਮੈਨੂੰ ਫੋਨ ਤੇ ਦੱਸ ਰਹੇ ਸੀ ਵੀ ਟੀਚਰ ਨੇ ਫੋਨ ਕੀਤਾ ਵੀ ਫੀਸ ਦਿਓ, ਤੇ ਤੁਸੀਂ ਉਸ ਤੋਂ ਬਾਅਦ ਬੇਹੋਸ਼ ਹੋ ਗਏ, ਉਹ ਕੀ ਸੀ ਕਹਾਣੀ?
ਹਾਂਜੀ, ਮੈਨੂੰ ਉਹ ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਕੱਲ੍ਹ ਦੀ ਦਿਹਾੜੀ ਤੁਹਾਨੂੰ ਵੇਖਣਾ, ਪਰਸੋਂ ਨੂੰ ਜੇ ਫੀਸ ਲੈ ਕੇ ਆ ਗਏ ਤਾਂ ਠੀਕ ਆ, ਨਾ ਨਹੀਂ ਕੱਟਦੇ, ਜੇ ਨਾ ਆਏ ਫਿਰ ਅਸੀਂ ਨਾ ਕੱਟ ਦੇਣਾ। ਤੇ ਬੇਟੇ ਨੇ ਕੀ ਕੀਤਾ, ਬੇਟੇ ਨੇ ਗਲਤ ਸਟੈਪ ਚੱਕਣ ਦੀ ਕੋਸ਼ਿਸ਼ ਕੀਤੀ ਵੀ ਮੈਂ ਵੀ ਇਸ ਦੁਨੀਆ ਤੇ ਨਹੀਂ ਰਹਿਣਾ ਗਾ, ਵੀ ਮੇਰੀ ਮੁਸ਼ਕਲ, ਮੇਰੀ ਮਜਬੂਰੀ ਬਹੁਤ ਆ। ਤੇ ਮੈਂ ਉਹਦੇ ਨਾਲ ਨਾਲ ਹੀ ਉਹਨੂੰ ਕੰਮ ਤੇ ਵੀ ਨਹੀਂ ਫਿਰ ਮੈਂ ਜਾਣ ਦਿੱਤਾ। ਮੈਂ ਕਿਹਾ ਤੂੰ ਘਰੇ ਰਹਿ, ਮੈਂ ਕਿਹਾ ਮੈਨੂੰ ਟੈਨਸ਼ਨ ਆ ਤੇਰੀ, ਇੱਕ ਤਾਂ ਮੈਂ ਕਿਹਾ ਮੈਨੂੰ ਨਾ ਸਿੱਟੋ ਤੁਸੀਂ, ਵੀ ਮੈਨੂੰ ਟੈਨਸ਼ਨ ਤੁਹਾਡੀ ਬਹੁਤ ਆ। ਤੇ ਫਿਰ ਉਹ ਬੇਟੇ ਨੂੰ ਅਸੀਂ ਵੀ ਮੈਂ ਆਪਦੇ ਨਾਲ ਨਾਲ ਕਿਤੇ ਜੇ ਉਹਨੇ ਉੱਧਰ ਜਾਣਾ ਤਾਂ ਵੀ ਨਾਲ ਨਾਲ, ਜੇ ਉੱਧਰ ਜਾਣਾ ਤਾਂ ਵੀ। ਫਿਰ ਮੈਂ ਮੈਡਮਾਂ ਨੂੰ ਫੋਨ ਕੀਤਾ, ਕਹਿੰਦੀ ਨਹੀਂ ਅਸੀਂ ਵੀ ਤੁਸੀਂ ਵੇਖ ਲਓ ਕਹਿੰਦੀ। ਫਿਰ ਮੈਂ ਕਿਹਾ ਚੱਲ ਕੋਈ ਨਾ, ਅਸੀਂ ਕਿਸੇ ਨੂੰ ਕਿਹਾ ਹੋਇਆ ਵਾ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਤੁਹਾਡੇ ਨਾਲ ਅਸੀਂ ਗੱਲਬਾਤ ਕਰਦੇ। ਫਿਰ ਦੂਜੇ ਦਿਨ ਉਹਨਾਂ ਨੇ ਫੋਨ ਕੀਤਾ, ਕਹਿੰਦੇ ਤੁਹਾਡੇ 10 ਮਿੰਟ ਨਹੀਂ ਹੋਏ ਹਜੇ। ਮੈਂ ਕਿਹਾ ਮੈਂ ਤਾਂ ਬੇਹੋਸ਼ ਹੋ ਕੇ ਡੈੱਡ ਹੋ ਗਈ ਸੀ, ਮੈਨੂੰ ਕੋਈ ਪਤਾ ਨਹੀਂ, ਨਾ ਮੇਰੀ ਤੁਹਾਡੇ ਨਾਲ ਗੱਲ ਹੋਈ ਆ ਕੋਈ ਵੀ। ਮੈਂ ਕਿਹਾ ਮੇਰੇ ਹਸਬੈਂਡ ਘਰੇ ਹੈ ਨਹੀਂ ਸੀਗੇ। ਬਸ ਆਹ ਗੱਲ ਸੀ।
ਚਲੋ ਹੁਣ ਫੀਸ ਦੇ ਦਿਓ, ਬੇਟੇ ਨੂੰ ਪੜ੍ਹਾਓ, ਦਿਹਾੜੀ ਨਹੀਂ ਭੇਜਣਾ, ਉਹਨੂੰ ਪੜ੍ਹਾ ਲਿਖਾ ਕੇ ਵਧੀਆ ਅਫਸਰ ਬਣਾਓ ਤੇ ਉਸ ਤੋਂ ਬਾਅਦ ਅੱਗੇ ਵੀ ਲੋਕਾਂ ਦੀ ਮਦਦ ਕਰੋ।
ਠੀਕ ਆ ਵੀਰ ਜੀ।
ਠੀਕ ਆ ਬਾਈ ਜੀ?
ਧੰਨਵਾਦ।
ਕੋਈ ਨਸ਼ੇ ਪੱਤੇ ਤੋਂ ਦੂਰ ਰੱਖਣੇ ਆ ਬੱਚੇ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਮਤਲਬ ਨਸ਼ੇ ਪੱਤੇ ਵਾਲੇ ਪਾਸੇ ਨਹੀਂ ਜਾਣ ਦੇਣੇ, ਨਾ ਗਲਤ ਸੰਗਤ 'ਚ?
ਨਹੀਂ ਜਾਣਾ।
ਪੜ੍ਹਾਉਣਾ ਬੱਚਿਆਂ ਨੂੰ, ਔਰ ਇਹ ਪੈਸਾ ਵੀ ਹੋਰ ਕਿਤੇ ਨਹੀਂ ਵਰਤਣਾ, ਪੜ੍ਹਾਈ ਤੇ ਵਰਤਣਾ।
ਨਹੀਂ ਜੀ, ਕਿਤੇ ਨਹੀਂ।
ਇੱਕ ਤੁਸੀਂ ਆਪਦਾ ਜਿਹੜਾ ਸਮਾਨ ਉਹ ਵਾਪਸ ਲੈ ਲਓ ਜਿਵੇਂ ਬਾਈ ਹੁਣਾਂ ਨੇ ਕਿਹਾ, ਤੇ ਬਾਕੀ ਬੱਚਿਆਂ ਦੀ ਪੜ੍ਹਾਈ ਤੇ।
ਹਾਂਜੀ, ਮੈਂ ਸਮਾਨ ਚੱਕ ਕੇ ਤੁਹਾਨੂੰ ਫੋਨ ਕਰ ਦੂੰਗਾ ਜੀ, ਜਾਂ ਤੁਸੀਂ ਆਪਣੇ ਨਾਲ ਕੋਈ ਬੰਦਾ ਭੇਜ ਦਿਓ।
ਅਗਲੀ ਗੱਲ, ਬੱਚੇ ਵਧੀਆ ਪੋਜੀਸ਼ਨ ਲੈਂਦੇ ਆ, ਪਲੱਸ 2 ਕਰਦੇ ਆ, ਮੁੰਡਾ ਪਲੱਸ 1 ਕਰਦਾ, ਉਸ ਤੋਂ ਬਾਅਦ ਅੱਗੇ ਵਧੀਆ ਨੰਬਰ ਲੈਂਦੇ ਆ, ਪੂਰਾ ਵਧੀਆ ਉਮੀਦਾਂ ਦੇ ਖਰੇ ਉਤਰਦੇ ਆ, ਤਾਂ ਅੱਗੇ ਵੀ ਫੀਸ ਦੀ ਮਦਦ ਕਰਵਾਈ ਜਾ ਸਕਦੀ ਆ।
ਹਾਂਜੀ।
ਉਹ ਵੀ ਕਰਵਾ ਦਿਆਂਗੇ।
ਮੈਂ ਇਹੀ ਚਾਹੁੰਦਾ ਜੀ ਵੀ ਮੈਂ ਹਾਂਜੀ, ਜ਼ਰੂਰ ਪੜ੍ਹਨਗੇ
ਹੋ ਜਾਏਗੀ, ਪਰ ਪੜ੍ਹਨੇ ਚਾਹੀਦੇ ਬੱਚੇ।
ਉਹ ਵੀ ਕਹਿੰਦਾ ਵਾ ਉਹਦੇ ਸਕੂਲ ਵਾਲੇ ਵੀ ਬਹੁਤ ਸਹਾਇਤਾ ਕਰਦੇ ਆ, ਟੀਚਰ ਉਹ ਕਹਿੰਦੇ ਆ ਵੀ ਤੂੰ ਪੜ੍ਹ, ਜਿਵੇਂ ਤੂੰ ਸਪੋਰਟਸਮੈਨ ਆ, ਵੀ ਤੇਰੀ ਅਸੀਂ ਮਦਦ ਸਹਾਇਤਾ ਬਹੁਤ ਕਰਾਂਗੇ, ਜੇ ਤੂੰ ਭਰਤੀ ਹੋਣਾ ਚਾਹੁੰਦਾ ਅਸੀਂ ਉਹ ਵੀ ਤੈਨੂੰ ਕਰਾਵਾਂਗੇ।
ਬੱਚੇ ਜੀ।
ਤੁਸੀਂ ਬੇਟੇ ਨੂੰ ਨਾਲ ਨਹੀਂ ਲੈ ਕੇ ਆਏ? ਇੱਥੋਂ ਲੈ ਕੇ ਆਉਣਾ ਸੀ।
ਬੇਟਾ ਉਹ ਨਾ ਚਲਾ ਗਿਆ ਸੀਗਾ, ਬਾਅਦ ਚ ਤੁਹਾਡਾ ਫੋਨ ਆਇਆ।
ਕਿੱਥੇ ਗਿਆ ਚਲਾ?
ਉਹ ਖੇਡਣ ਖੂਡਣ ਹੀ ਚਲਾ ਗਿਆ ਸੀ ਗਰਾਊਂਡ 'ਚ।
ਅੱਛਾ।
ਫਿਰ ਉਹ ਮੁੰਡਿਆਂ ਨੂੰ ਅਸੀਂ ਕਿਹਾ ਵੀ ਉਹਦੇ ਕੋਲੇ ਫੋਨ ਹੈ ਨਹੀਂਗਾ, ਅਸੀਂ ਮੁੰਡਿਆਂ ਨੂੰ ਕਿਹਾ ਨਾ ਵੀ ਜੇ ਕਿਤੇ ਵੀ ਆ ਨਾ ਯੁਵਰਾਜ, ਸਾਨੂੰ ਦੱਸ ਦਿਓ ਵੀ ਅਸੀਂ ਉਹ ਸਾਡੇ ਘਰੇ ਜ਼ਰੂਰ ਭੇਜੋ ਉਹਨੂੰ, ਤੇ ਕਿਸੇ ਨੇ ਨਹੀਂ ਸੁਨੇਹਾ ਦਿੱਤਾ ਉਹਨੂੰ। ਫਿਰ ਅਸੀਂ ਆ ਗਏ, ਅਸੀਂ ਇੱਧਰੋਂ ਲੇਟ ਹੁੰਦੇ ਸੀ। ਵੱਡਾ ਕੰਮ ਤੇ ਗਿਆ, ਹਾਂਜੀ, ਉਹਨੂੰ ਠੇਕੇਦਾਰ ਨੇ ਨਹੀਂ ਆਉਣ ਦਿੱਤਾ।
ਤੇ ਖੇਡਾਂ ਦੇ ਵਿੱਚ ਵੀ ਕਾਫੀ ਟਰੋਫੀਆਂ ਜਿੱਤ ਕੇ ਲਿਆਇਆ।
ਵੇਖ, ਮੋਬਾਈਲ ਦੇ ਵਿੱਚ ਹੈਗਾ ਵਾ, ਤੁਹਾਨੂੰ ਦਿਖਾ ਦਿੰਨੇ ਆ। ਮੋਬਾਈਲ ਦੇ ਵਿੱਚ ਉਹਨੂੰ ਟਰੋਫੀਆਂ ਮਿਲੀਆਂ ਵਾ 6 ਫੁੱਟ ਦੀ।
ਤਾਂ ਬਿਲਕੁਲ ਇਹ ਪਰਿਵਾਰ ਜਿਹੜਾ ਇਹ ਮੋਗਾ ਦੇ ਲਾਗੇ ਜੀਰਾ ਤੋਂ ਚਤਰਾ ਮੋਗਾ ਰੋਡ ਤੇ ਪਿੰਡ ਧੱਲੇਕੇ ਆ, ਉੱਥੋਂ ਇਹ ਪਰਿਵਾਰ ਆਇਆ ਔਰ ਇਹ ਪਰਿਵਾਰ ਇੱਥੇ ਮਖੂ ਦੇ ਵਿੱਚ ਰਸੂਲਪੁਰ ਪਿੰਡ ਬੁਲਾਇਆ ਗਿਆ, ਕਿਉਂਕਿ ਬਾਈ ਹੁਣੀ ਦੂਰੋਂ ਆਏ ਨੇ, ਮੰਨੇ ਭਾਜੀ ਨੇ ਵੀ ਵਾਪਸ ਅੰਮ੍ਰਿਤਸਰ ਜਾਣਾ ਔਰ ਇਸ ਲਈ ਇੱਥੇ ਦੋ ਪਰਿਵਾਰਾਂ ਦੀ ਮਦਦ ਕਰਨੀ ਸੀ ਔਰ ਇਸ ਪਰਿਵਾਰ ਨੂੰ ਵੀ ਇਸ ਜਗ੍ਹਾ ਤੇ ਬੁਲਾ ਲਿਆ ਔਰ ਇਸ ਜਗ੍ਹਾ ਤੇ ਬੁਲਾ ਕੇ ਇਸ ਪਰਿਵਾਰ ਦੀ ਵੀ ਜਿਹੜੀ ਆ ਮਦਦ ਕਰ ਦਿੱਤੀ ਗਈ ਆ। ਪਹਿਲਾਂ ਇੱਥੋਂ ਦੋ ਚਾਰ ਘਰ ਛੱਡ ਕੇ ਜ਼ਮੀਨ ਰੁੜ ਗਈ, ਸਾਰਾ ਕੁਝ ਰੁੜ ਗਿਆ ਔਰ ਪਰਿਵਾਰ ਰੋਂਦਾ ਕਰਲਾਉਂਦਾ ਸੀ, ਬੱਚੇ ਘਰੇ ਬੈਠੇ ਸੀ, ਬੇਟੀ ਔਰ ਬੇਟਾ, ਉਹਨਾਂ ਦੀਆਂ ਫੀਸਾਂ ਬਾਈ ਹੁਣਾਂ ਨੇ ਦਿੱਤੀਆਂ ਔਰ ਹੁਣ ਜਿਹੜੀ ਆ ਇਸ ਬੇਟੀ ਨੂੰ 1 ਲੱਖ ਰੁਪਏ ਦੀ ਮਦਦ ਕੀਤੀ ਔਰ ਇਹੀ ਪ੍ਰੋਮਿਸ ਲਿਆ ਗਿਆ ਹੈ ਕਿ ਇਹ ਬੇਟੀ ਔਰ ਇਹਨਾਂ ਦਾ ਬੇਟਾ ਜਿਹੜਾ ਸਪੋਰਟਸਮੈਨ ਆ, ਉਹ ਪੜ੍ਹੇ ਲਿਖੇ ਚੰਗੇ ਨੰਬਰ ਲਵੇ ਔਰ ਨਾਮ ਰੋਸ਼ਨ ਕਰੇ ਆਪਣੇ ਪਰਿਵਾਰ ਦਾ ਵੀ ਔਰ ਆਉਣ ਵਾਲੇ ਸਮੇਂ 'ਚ ਉਹ ਵੀ ਅੱਗੇ ਲੋਕਾਂ ਦੀ ਮਦਦ ਕਰਨ ਵਾਲਾ ਬਣੇ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਤੁਸੀਂ ਵੀ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।